ਚੌਵੀ ਦਾ ਮੈਦਾਨ ਫਤਿਹ ਕਰਨ ਲਈ Punjab Congress ਨੇ ਤਿਆਰ ਕੀਤਾ ਰੋਡ ਮੈਪ। ਪੰਜਾਬ ਭਰ 'ਚ ਪੈਦਲ ਯਾਤਰਾ ਕਰੇਗੀ Congress, ਪੰਜਾਹ ਦਿਨ ਤੱਕ ਚੱਲੇਗੀ ਪੈਦਲ ਯਾਤਰਾ। ਹੁਸ਼ਿਆਰਪੁਰ ਰੈਲੀ 'ਚ ਸਿੱਧੂ ਨੇ ਫਿਰ ਦੁਹਰਾਈ ਅੱਸੀ ਵੀਹ ਦੀ ਗੱਲ, ਕਿਹਾ ਜੇ ਪੰਜ ਸੱਤ ਹਜ਼ਾਰ ਵਰਕਰ ਹੁੰਦੇ ਨੇ ਇਕੱਠੇ ਤਾਂ ਫਿਰ ਕੁਝ ਲੋਕਾਂ ਦੇ ਢਿੱਡ 'ਚ ਕਿਉਂ ਹੁੰਦੀ ਹੈ ਪੀੜ? ਲੀਡਰ ਪਾਰਟੀ ਨੂੰ ਗਿਰਵੀ ਰੱਖਣ ਵਾਲਾ ਜਾਂ ਸਮਝੌਤਾਵਾਦੀ ਨਹੀਂ ਹੋਣਾ ਚਾਹੀਦਾ। ਦਵਿੰਦਰ ਯਾਦਵ ਨਾਲ ਮੀਟਿੰਗ ਤੋਂ ਬਾਅਦ ਮੁੜ ਅਨੁਸ਼ਾਸਨ ਤੇ ਬੋਲੇ Raja Warring, ਕਿਹਾ ਹਰ ਕਿਸੇ ਨੂੰ ਜਾਬਤੇ 'ਚ ਰਹਿਣਾ ਪਏਗਾ, ਜੋ ਅਨੁਸ਼ਾਸਨ ਤੋੜੇਗਾ ਉਸ ਖਿਲਾਫ ਹੋਏਗੀ ਕਾਰਵਾਈ। ਲੋਕ ਸਭਾ ਚੋਣਾਂ ਲਈ ਸੀਟ ਸ਼ੇਅਰਿੰਗ ਤੇ Raja Warring ਦਾ ਵੱਡਾ ਬਿਆਨ, ਕਿਹਾ ਗੱਠਜੋੜ ਨੂੰ ਲੈ ਕੇ ਇੰਚਾਰਜ ਨਾਲ ਨਹੀਂ ਹੋਈ ਕੋਈ ਵੀ ਗੱਲ, ਸਾਰੀਆਂ ਤੇਰਾਂ ਸੀਟਾਂ ਤੇ ਚੋਣ ਲੜਨ ਦੀ ਕਰ ਰਹੇ ਹਾਂ ਤਿਆਰੀ। ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਇੰਡੀਆ ਅਲਾਇੰਸ ਦੀ ਨਜ਼ਰ। ਕਾਂਗਰਸੀ ਸੂਤਰਾਂ ਮੁਤਾਬਕ ਸੈਟ ਬੀਜੇਪੀ ਗੱਠਜੋੜ ਤੋਂ ਬਾਅਦ ਹੀ ਲਿਆ ਜਾ ਸਕਦਾ ਕੋਈ ਫੈਸਲਾ, ਤਾਂ ਆਪ ਦੀ ਪੰਜਾਬ ਇਕਾਈ ਵੀ ਗੱਠਜੋੜ ਦੇ ਹੱਕ 'ਚ ਨਾ ਹੋਣ ਦੀ ਚਰਚਾ। ਸੀਐਮ ਮਾਨ ਦਾ ਵਿਰੋਧੀਆਂ ਤੇ ਨਿਸ਼ਾਨਾ, ਬੋਲੇ ਖਾਲੀ ਡੱਬੇ ਜ਼ਿਆਦਾ ਖੜਕਦੇ ਨੇ, ਜਿਸ ਦਿਨ ਮੈਂ ਗੱਲਬਾਤ ਲਈ ਸੱਦਿਆ ਉਸ ਦਿਨ ਕੋਈ ਨਹੀਂ ਆਇਆ, ਹੁਣ ਹਰ ਰੋਜ਼ ਮੈਨੂੰ ਬੋਲਦੇ ਨੇ ਗਲਤ। ਸੂਬੇ ਭਰ 'ਚ ਦਿਖਾਈ ਜਾਏਗੀ ਪੰਜਾਬ ਵਾਲੀ ਝਾਕੀ, ਮਾਨ ਸਰਕਾਰ ਦਾ ਫੈਸਲਾ, ਹਰ ਵਿਧਾਨ ਸਭਾ ਹਲਕੇ ਦੇ ਪਿੰਡ-ਪਿੰਡ ਤੱਕ ਜਾਏਗੀ ਝਾਕੀ। ਥੀਮ ਕਰਕੇ ਰੱਖਿਆ ਮੰਤਰਾਲੇ ਨੇ ਛੱਬੀ ਜਨਵਰੀ ਦੀ ਪਰੇਡ 'ਚ ਨਹੀਂ ਕੀਤਾ ਸੀ ਸ਼ਾਮਲ। ਜ਼ੀਰਾ ਦੇ ਵਿੱਚ ਵੱਡਾ ਐਨਕਾਊਂਟਰ, ਐਸਟੀਐਫ ਨਾਲ ਮੁੱਠਭੇੜ 'ਚ ਦੋ ਨਸ਼ਾ ਤਸਕਰ ਢੇਰ, ਇੱਕ ਨੂੰ ਗੰਭੀਰ ਹਾਲਤ 'ਚ ਫਰੀਦਕੋਟ ਕੀਤਾ ਗਿਆ ਰੈਫਰ, ਮੌਕੇ ਤੋਂ ਹਥਿਆਰ ਤੇ ਡਰੱਗਸ ਬਰਾਮਦ। ਪਟਿਆਲਾ ਦੇ ਨਵੇਂ ਬੱਸ ਅੱਡੇ ਤੇ ਫਾਇਰਿੰਗ, ਦਸ ਤੋਂ ਪੰਦਰਾਂ ਬਦਮਾਸ਼ਾਂ ਨੇ ਇੱਕ ਨੌਜਵਾਨ ਤੇ ਕੀਤਾ ਹਮਲਾ, ਬੁਰੀ ਤਰ੍ਹਾਂ ਜ਼ਖਮੀ ਨੌਜਵਾਨ, ਹਵਾਈ ਫਾਇਰ ਕਰਕੇ ਬਦਮਾਸ਼ ਹੋਏ ਫਰਾਰ। ਟਰੱਕ ਆਪਰੇਟਰ ਯੂਨੀਅਨ ਵੱਲੋਂ ਹੜਤਾਲ ਜਾਰੀ ਰੱਖਣ ਦਾ ਐਲਾਨ, ਕੈਬਨਿਟ ਸਬ ਕਮੇਟੀ ਨਾਲ ਹੋਈ ਮੀਟਿੰਗ 'ਚ ਨਹੀਂ ਬਣੀ ਗੱਲ, ਯੂਨੀਅਨ ਲੀਡਰ ਬੋਲੇ ਪੰਜਾਬ 'ਚ ਜਾਰੀ ਰਹਿਣਗੇ ਧਰਨੇ। ਸਤਿ ਸ਼੍ਰੀ ਅਕਾਲ, News eighteen Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਾਂਗੇ ਚੌਵੀ ਦੇ ਲਈ Congress ਦੇ ਨਵੇਂ ਪਲਾਨ ਤੋਂ। ਯਾਨੀ ਦੋ ਹਜ਼ਾਰ ਚੌਵੀ ਦੇ ਲਈ Congress ਨੇ, Punjab Congress ਨੇ ਵੀ ਇੱਕ ਨਵਾਂ ਪਲਾਨ ਤਿਆਰ ਕੀਤਾ ਹੈ ਔਰ ਉਹ ਹੈ ਪੰਜਾਬ ਦੇ ਵਿੱਚ ਯਾਤਰਾ ਕਰਨ ਦਾ, ਪੈਦਲ ਯਾਤਰਾ ਕਰਨ ਦਾ। ਚੌਵੀ ਦਾ ਮੈਦਾਨ ਫਤਿਹ ਕਰਨ ਦੇ ਲਈ ਹੁਣ Punjab Congress ਸੂਬੇ ਭਰ ਦੇ ਵਿੱਚ ਪੈਦਲ ਯਾਤਰਾ ਕਰੇਗੀ ਔਰ ਇਹ ਪੈਦਲ ਯਾਤਰਾ ਪੰਜਾਹ ਦਿਨਾਂ ਤੱਕ ਚੱਲੇਗੀ। ਰੋਜ਼ਾਨਾ ਪੰਦਰਾਂ ਤੋਂ ਵੀਹ ਕਿਲੋਮੀਟਰ ਤੱਕ ਪੈਦਲ ਯਾਤਰਾ ਕੱਢੀ ਜਾਏਗੀ।
ਔਰ ਚੌਵੀ ਦੇ ਵਿੱਚ ਉਹਨਾਂ ਕਿਹਾ ਕਿ ਅਸੀਂ ਪਹਿਲਾਂ ਨਾਲੋਂ ਵੀ ਬਿਹਤਰ ਪ੍ਰਦਰਸ਼ਨ ਕਰਾਂਗੇ। ਦਵਿੰਦਰ ਯਾਦਵ ਦੇ ਨਾਲ ਮੀਟਿੰਗਾਂ ਹੋ ਰਹੀਆਂ ਸੀ ਪੰਜਾਬ ਦੇ ਆਗੂਆਂ ਦੀਆਂ ਅੱਜ, ਔਰ ਉਸ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਚੌਵੀ ਦਾ ਮੈਦਾਨ ਫਤਿਹ ਕਰਨ ਦੇ ਲਈ, ਯਾਨੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਿਹਤਰ ਪ੍ਰਦਰਸ਼ਨ ਕਰਨ ਦੇ ਲਈ Congress ਹੁਣ ਪੰਜਾਬ ਦੇ ਵਿੱਚ ਪੰਜਾਹ ਦਿਨਾਂ ਦੀ ਪੈਦਲ ਯਾਤਰਾ ਕੱਢੇਗੀ। ਇਹ ਸਭ ਇਸ ਲਈ ਵੀ ਅਹਿਮ ਹੋ ਜਾਂਦਾ ਹੈ ਕਿ ਪੰਜਾਬ ਦੀਆਂ ਜੋ ਮੇਨ ਪਾਰਟੀਆਂ ਨੇ ਜਾਂ ਜੋ ਵਿਰੋਧੀ ਪਾਰਟੀਆਂ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਵੀ ਨੇ, ਤਾਂ ਅਕਾਲੀ ਦਲ ਪਿਛਲੇ ਦਿਨੀ ਪੰਜਾਬ ਬਚਾਓ ਯਾਤਰਾ ਕੱਢਣ ਦਾ ਐਲਾਨ ਕਰ ਚੁੱਕਿਆ ਹੈ ਕਿ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢੇਗਾ। ਤਾਂ ਹੁਣ ਉਸ ਦੇ ਬਰਾਬਰ Punjab Congress ਵੀ ਆ ਖੜੀ ਹੈ ਤੇ Punjab Congress ਨੇ ਸੂਬੇ 'ਚ ਪੈਦਲ ਯਾਤਰਾ ਕੱਢਣ ਦਾ ਐਲਾਨ ਕਰ ਦਿੱਤਾ ਹੈ। ਯਾਨੀ ਹੁਣ ਅਗਲੇ ਮਹੀਨੇ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਯਾਤਰਾਵਾਂ ਭਰਪੂਰ ਹੋਣਗੇ, ਔਰ ਖਾਸ ਕਰਕੇ ਸਿਆਸੀ ਯਾਤਰਾਵਾਂ ਜਿਨ੍ਹਾਂ ਤੇ ਨਜ਼ਰ ਰਹੇਗੀ ਸਭ ਦੀ ਕਿ ਇਹ ਯਾਤਰਾ ਕਿਸ ਰਸਤੇ ਜਾਂਦੀਆਂ ਨੇ ਤੇ ਪਾਰਟੀ ਨੂੰ ਕਿੱਥੋਂ ਤੱਕ ਪਹੁੰਚਾਉਂਦੀਆਂ ਨੇ। ਸੋ ਰੋਡ ਮੈਪ ਤਿਆਰ ਕੀਤਾ ਗਿਆ। ਅੱਜ ਜੇ Congress ਦਾ ਜ਼ਿਕਰ ਕਰੀਏ, ਚੌਵੀ ਦਾ ਮੈਦਾਨ ਫਤਿਹ ਕਰਨ ਦੇ ਲਈ ਪੰਜਾਹ ਦਿਨਾਂ ਦੀ ਪੈਦਲ ਯਾਤਰਾ।
ਆਉਣ ਵਾਲੇ ਸਮੇਂ 'ਚ ਅਸੀਂ ਇੱਕ ਯਾਤਰਾ ਉਲੀਕ ਰਹੇ ਹਾਂ ਜਿਹੜੀ ਘੱਟੋ ਘੱਟ ਪੰਜਾਹ ਦਿਨ ਦੀ ਹੋਏਗੀ ਔਰ ਉਹਦੇ ਵਿੱਚ ਪੰਦਰਾਂ ਤੋਂ ਵੀਹ ਕਿਲੋਮੀਟਰ ਰੋਜ਼ਾਨਾ ਤੈਅ ਕਰਨਾ ਹੈ। ਉਹਦੇ ਤੇ ਵਿਚਾਰ ਹੋਈ, ਚਰਚਾ ਹੋਈ, ਹਜੇ ਫਾਈਨਲਾਈਜ਼ ਕੁਝ ਨਹੀਂ ਹੋਇਆ।
ਪੰਜਾਬ ਚ ਹੋਣੀ ਹੈ?
ਪੰਜਾਬ ਪੰਜਾਬ ਦੇ ਵਿੱਚ ਇਹ ਵੀ ਕੁਝ ਜਗ੍ਹਾ ਤੇ ਰੈਲੀਆਂ ਕਰਨ ਦੀ ਚਰਚਾ ਹੋਈ। ਇਹ।
मुझे पूरा एहसास है कि हमारी लीडरशिप आने वाली चुनौती के लिए पूरी तरीके से मजबूती के साथ हमारे संगठन के जो हमारा दायित्व है, जो हमारा मजबूत संगठन पिछले एक डेढ़ साल में बना है, उसकी बदौलत हम दो हज़ार चौबीस में एक मजबूत चुनौती देंगे और जो पिछला हमारा परफॉर्मेंस था, मुझे पूरी उम्मीद है कि पिछले परफॉर्मेंस से हम बेहतर काम कर पाएंगे।
ਅਲਾਇੰਸ।
आज हमने सभी से अपने साथियों से राय ली है और सबने अपनी अपनी राय दी है। आने वाले दो दिन में हम हमारे डिस्ट्रिक्ट प्रेसिडेंट्स, हमारे कोऑर्डिनेटर्स, हमारे ब्लॉक प्रेसिडेंट्स, हमारे फ्रंटल ऑर्गेनाइजेशंस, उन सब से भी चर्चा करेंगे और जो फाइनली जो आउटकम होगा, जो भी सलाह होगी, उससे हमारी लीडरशिप को मैं अवगत कराऊंगा। उसके पश्चात हमारे जो स्टेट की लीडरशिप है उसकी हमारी सेंट्रल लीडरशिप के साथ मीटिंग होगी अलायंस के बारे में, तभी कोई फाइनल फैसला लिया जाएगा।
ਸਰ, ਕੇਂਦਰੀ ਲੈਵਲ ਤੇ ਤਾਂ ਉੱਪਰ ਮੀਟਿੰਗ ਚੱਲ ਰਹੀ ਹੈ ਕਿ ਸੀਟ ਸ਼ੇਅਰਿੰਗ ਕਿਸ ਤਰੀਕੇ ਨਾਲ ਹੋਣੀ ਹੈ, ਤੁਸੀਂ ਕਹਿ ਰਹੇ ਕਿ ਹਲੇ।
मैंने आपको बताया कि ये हमारा पूरा शेड्यूल है, अभी हमने चर्चा की है। हमारी लीडरशिप ये चाहती थी कि हम जो हमारी लीडरशिप यहाँ की लोकल लीडरशिप है उसका क्या सोच है, वो क्या चाहते हैं, उससे हम जानकारी लें और मुझे खुशी है कि सबने दिल खोल के अपनी बात रखी है।
ਤੇ ਉਧਰ ਇੰਡੀਆ ਗੱਠਜੋੜ ਨੂੰ ਲੈ ਕੇ ਪੰਜਾਬ 'ਚ ਸਥਿਤੀ ਹਾਲੇ ਸਪਸ਼ਟ ਨਹੀਂ ਹੈ, ਕਿਉਂਕਿ Congress ਹਾਈ ਕਮਾਨ ਨੈਸ਼ਨਲ ਪੱਧਰ ਤੇ ਅਲਾਇੰਸ ਬਣਾਉਣ ਦੀ ਬਣਾਉਣ ਤੇ ਉਸ ਨੂੰ ਮਜ਼ਬੂਤ ਕਰਨ ਦੀ ਚਾਹਵਾਨ ਹੈ, ਪਰ ਪੰਜਾਬ ਦੀ Congress ਇਕਾਈ ਇੱਕ ਵੱਖਰੇ ਟਰੈਕ ਤੇ ਨਜ਼ਰ ਆ ਰਹੀ ਹੈ।
ਇੰਡੀਆ ਗੱਠਜੋੜ ਪੰਜਾਬ ਦੇ ਵਿੱਚ ਕਿਸ ਕਰਵਟ ਬੈਠੇਗਾ, ਸਥਿਤੀ ਗੁੰਝਲਦਾਰ ਬਣੀ ਹੋਈ ਹੈ। Punjab Congress ਦੇ ਇੰਚਾਰਜ ਚੰਡੀਗੜ੍ਹ ਦੇ ਸੂਬਾ ਇਕਾਈ ਦੇ ਨਾਲ ਮੀਟਿੰਗਾਂ ਕਰ ਰਹੇ ਨੇ, ਲੀਡਰਾਂ ਦੀ ਨਬਜ਼ ਨੂੰ ਟਟੋਰ ਰਹੇ ਨੇ। ਦੇਵਿੰਦਰ ਯਾਦਵ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਗੱਠਜੋੜ ਤੇ ਚਰਚਾ ਵੀ ਹੋਈ, ਪਰ Punjab Congress ਦੀ ਲੀਡਰਸ਼ਿਪ ਹਾਲੇ ਤੱਕ ਇਹੀ ਦਾਅਵਾ ਕਰ ਰਹੀ ਹੈ ਕਿ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੇਗੀ।
ਬਤੌਰ Congress ਪਾਰਟੀ ਦਾ ਪ੍ਰਧਾਨ ਉਹ ਜਿਹੜੀਆਂ ਭਾਵਨਾਵਾਂ ਸਨ, ਉਹ ਦਵਿੰਦਰ ਯਾਦਵ ਜੀ ਨੂੰ ਕੋਲੇ ਜਿਨ੍ਹਾਂ ਨੇ ਦਸੀਆਂ। ਪਹਿਲਾਂ ਆਲਰੇਡੀ ਰਾਹੁਲ ਗਾਂਧੀ, ਖੜਗੇ ਸਾਹਿਬ, ਕੇ ਸੀ ਵੇਣੂਗੋਪਾਲ ਜੀ ਨਾਲ ਮੀਟਿੰਗ ਹੋ ਚੁੱਕੀਆਂ ਨੇ ਔਰ ਜਿਹੜੀਆਂ ਉਹ ਵੀ ਭਾਵਨਾਵਾਂ ਨੇ, ਉਹ ਦਵਿੰਦਰ ਯਾਦਵ ਜੀ ਨੇ ਸੁਣ ਲਈਆਂ ਨੇ। ਅੰਤਿਮ ਫੈਸਲਾ ਉਹਨਾਂ ਨੇ ਲੈਣਾ, ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ Congress ਪਾਰਟੀ ਚੁਣਾਵ ਲੜਨ ਜਾ ਰਹੀ।
ਗੱਠਜੋੜ ਬਾਰੇ ਸੂਬਾ Congress ਦੇ ਸਟੈਂਡ ਬਾਰੇ ਜਦੋਂ Punjab Congress Incharge ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਡੈਮੋਕ੍ਰੇਸੀ ਦੇ ਵਿੱਚ ਹਰ ਕਿਸੇ ਨੂੰ ਆਪਣਾ ਪੱਖ ਰੱਖਣ ਦੀ ਗੱਲ ਕਹਿ ਕੇ ਧੁੰਦਲੀ ਤਸਵੀਰ ਨੂੰ ਕੁਝ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ।
ये ये democratic Party है, Everyone has their own views, सब अपनी अपनी बात रख सकते हैं, लेकिन जो लीडरशिप का फैसला होगा सब उसके साथ।
नुकसान हो सकता है, तो pros and cons. हाँ जी।
ਇਸ ਦੇ ਵਿਚਾਲੇ Congress ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇੰਡੀਆ ਗੱਠਜੋੜ ਦੇ ਲੀਡਰਾਂ ਨੂੰ ਇੱਕ ਸੁਰ ਦੇ ਵਿੱਚ ਬੋਲਣ ਦੀ ਸਲਾਹ ਦਿੱਤੀ ਹੈ ਤੇ ਸੀਟ ਸ਼ੇਅਰਿੰਗ ਤੇ ਜਲਦ ਕੰਮ ਪੂਰਾ ਹੋਣ ਦਾ ਦਾਅਵਾ ਵੀ ਕੀਤਾ ਹੈ।
जो एकता है वो बरकरार रखे और सभी नेता एक वॉइस में बात करें और एक दूसरों के खिलाफ बात करने में कोई फायदा नहीं है। सीट शेयरिंग अपने अपने एरिया में वो तो कर रहे हैं और हमारे लोग भी जिस जिस जगह जो पूछना है वो हमारी कमेटी जाके पूछ रही है, तो वो जल्द से जल्द निपटा लेंगे।
Punjab Congress ਦੇ ਵਿੱਚ ਵੀ ਗੱਠਜੋੜ ਨੂੰ ਲੈ ਕੇ ਅਲੱਗ-ਅਲੱਗ ਰਾਏ ਹੈ। Punjab Congress ਦੀ ਮੌਜੂਦਾ ਲੀਡਰਸ਼ਿਪ ਚੌਵੀ ਦੇ ਲਈ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੇ ਹੱਕ ਵਿੱਚ ਨਹੀਂ ਹੈ, ਪਰ Navjot Sidhu ਇਸ ਮਾਮਲੇ 'ਚ ਵੱਖਰੀ ਰਾਏ ਰੱਖਦੇ ਨੇ ਤੇ ਹਾਈਕਮਾਨ ਦੇ ਫੈਸਲੇ ਨੂੰ ਸਮਰਪਿਤ ਹੋਣ ਦੀ ਗੱਲ ਕਰ ਰਹੇ ਨੇ। ਚੰਡੀਗੜ੍ਹ ਤੋਂ ਅਮਨ ਭਾਰਦਵਾਜ, News18 Punjab.
ਔਰ Punjab Congress ਦੀ ਬੈਠਕ ਦੇ ਵਿੱਚ ਅੱਜ ਨਵਜੋਤ ਸਿੰਘ ਸਿੱਧੂ ਦਾ ਵੀ ਮੁੱਦਾ ਗਰਮਾਇਆ ਰਿਹਾ ਔਰ ਜ਼ਿਆਦਾਤਰ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਦੇ ਟਰੈਕ ਤੇ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਤੇ ਨਾਰਾਜ਼ਗੀ ਜਤਾਈ। ਸਿੱਧੂ ਦੀਆਂ ਰੈਲੀਆਂ ਤੇ ਪਾਰਟੀ ਇੰਚਾਰਜ ਦਾ ਵੀ ਬਿਆਨ ਆਇਆ। ਦਵਿੰਦਰ ਯਾਦਵ ਨੇ ਕਿਹਾ ਕਿ ਮੈਨੂੰ ਰੈਲੀਆਂ ਦੇ ਬਾਰੇ ਦੱਸਿਆ ਗਿਆ ਹੈ, ਮੈਂ ਇਸ ਬਾਬਤ Navjot Sidhu ਦੇ ਨਾਲ ਗੱਲ ਕਰਾਂਗਾ।
अलग अलग आवाजें हो सकती हैं। हमारी एक डेमोक्रेटिक पार्टी है। डेमोक्रेसी में हम सबको अपनी आवाज, अपनी बात रखने का पूरा हक है, लेकिन जब कोई फैसला होता है वो सामूहिक रूप से होता है। जो मेजोरिटी की बात होती है उसके साथ Congress पार्टी हमेशा खड़ी है और मैं समझता हूं कि जब कोई फैसला केंद्रीय नेतृत्व लेता है तो उस पर फिर सभी की सहमति उसी पे बनती है। मैं मैंने कहा, मैंने अभी डिटेल ली है, मैं सिद्धू जी से भी बात करूंगा और उसके पश्चात जो भी बात होगी हम आपके साथ भी शेयर करेंगे।
क्या माना जाए सर, क्या इनको माना जाए इन रैलियों को कि अनुशासन भंग कर रहे हैं?
पर, पर क्या पर क्या ये विदाउट विदाउट पी सी सी ऐसे रैलीज करना, क्या ये इंडिसिप्लिन काउंट होता है?
नहीं, देखिए, वो मैं समझना पड़ेगा, देखना पड़ेगा, उसके पश्चात ही मैं कोई बात इस बात पर रख सकता हूं।
हम्म, क्योंकि बाजवा साहब ने भी पहले कहा था कि सिद्धू साहब को अपना अखाड़ा नहीं लगाना चाहिए अलग से।
मैंने अपनी बात रख दी है, कोई और सवाल है तो पूछिए।
आपसे आपसे नवजोत सिंह सिद्धू की आज सुबह बातचीत हुई।
हाँ, निश्चित ही वो मुझसे मिले थे और कल दोबारा वो मिलेंगे, हम उनसे भी चर्चा इस बारे में भी करेंगे। जिस तरीके की कंसर्न्स कुछ सामने आई हैं तो उनके बारे में चर्चा करेंगे।
ਇੱਕ ਪਾਸੇ Punjab Congress ਦੇ ਇੰਚਾਰਜ ਦਵਿੰਦਰ ਯਾਦਵ ਚੰਡੀਗੜ੍ਹ ਦੇ ਵਿੱਚ ਮੌਜੂਦ ਸਨ। Congress ਆਗੂਆਂ ਦੇ ਨਾਲ ਬੈਠਕ ਦਾ ਦੌਰ ਜਾਰੀ ਸੀ। ਹਰ ਆਗੂ ਦੀ ਨਬਜ਼ ਨੂੰ ਟਟੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇਸੇ ਦੌਰਾਨ ਹੀ Punjab Congress ਦੇ ਸਾਬਕਾ ਪ੍ਰਧਾਨ Navjot Sidhu ਦੇ ਲਈ ਹੁਸ਼ਿਆਰਪੁਰ ਦੇ ਵਿੱਚ ਰੈਲੀ ਵਾਲਾ ਮੰਚ ਸਜਿਆ ਹੋਇਆ ਸੀ ਤੇ ਸਿੱਧੂ ਦੀ ਜ਼ੁਬਾਨ ਤੋਂ ਤਲਖੀ ਵਾਲੇ ਤੀਰ ਨਿਕਲ ਰਹੇ ਸਨ। ਹਾਲਾਂਕਿ ਇਸ ਰੈਲੀ ਤੋਂ ਪਹਿਲਾਂ ਸਵੇਰੇ ਸਿੱਧੂ ਨੇ ਇੰਚਾਰਜ ਦੇ ਨਾਲ ਮੁਲਾਕਾਤ ਵੀ ਕੀਤੀ ਤੇ ਸਿੱਧਾ ਪਹੁੰਚੇ ਹੁਸ਼ਿਆਰਪੁਰ, ਤੇ ਜਦੋਂ ਮੰਚ ਤੋਂ ਬੋਲਣ ਦੀ ਵਾਰੀ ਆਈ ਤਾਂ ਆਪਣਿਆਂ ਤੇ ਹੀ ਵਰਦੇ ਹੋਏ ਨਜ਼ਰ ਆਏ ਤੇ ਇਸ ਦੌਰਾਨ ਅੱਸੀ ਵੀਹ ਵਾਲਾ ਬਿਆਨ ਵੀ ਦੁਹਰਾ ਦਿੱਤਾ।
ਔਰ ਵਰਕਰ ਨੂੰ ਕੁਝ ਨਹੀਂ ਚਾਹੀਦਾ, ਆਪਣੇ ਲੀਡਰ ਤੇ ਭਰੋਸਾ ਚਾਹੀਦਾ ਹੈ। ਤੇ ਜੇ ਲੀਡਰ ਹੋਵੇ ਪਚੱਤਰ ਪੱਚੀ, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ ਅੱਸੀ ਵੀਹ, ਮੈਨੂੰ ਨਾ ਫੜਿਓ ਜੀ। ਤੇ ਲੀਡਰ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ, ਤੇ ਜੇ ਲੀਡਰ ਵਰਕਰ ਦੇ ਲਈ ਲੜਨ ਦੀ ਕੁਛ ਨਾ ਛੱਡਣ। ਕੀ ਸੀ ਗਾਂਧੀ ਚ? ਉਹ ਭਾਈ ਕੋਈ ਧੱਕਾ ਮਾਰਦਾ, ਹਾੜ ਮਾਸ ਦਾ ਪੁਤਲਾ ਨੀਵਾਂ ਥੱਲੇ ਡਿੱਗ ਜਾਂਦੇ। ਸੱਚ ਸੀ, ਜਦੋਂ ਐ ਕਰਕੇ ਡੰਡਾ ਖੜਕਾਣਾ, ਕਰੋੜ ਬੰਦਾ ਮਗਰ ਤੁਰਦਾ ਸੀ। ਤੇ ਇੱਥੇ ਜੇ ਪੰਜ ਸੱਤ ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ?
ਤਾਂ ਜਦੋਂ ਚੰਡੀਗੜ੍ਹ 'ਚ ਸਿੱਧੂ ਦੀ ਰੈਲੀ ਨੂੰ ਲੈ ਕੇ ਸਵਾਲ Punjab Congress ਪ੍ਰਧਾਨ ਨੂੰ ਹੋਇਆ ਤਾਂ Raja Warring ਨੇ ਮੁੜ ਤੋਂ ਅਨੁਸ਼ਾਸਨ ਵਾਲਾ ਪਾਠ ਪੜ੍ਹਾਇਆ। ਤਾਂ ਜਦੋਂ ਇਹੀ ਸਵਾਲ Punjab Congress ਦੇ ਨਵੇਂ ਇੰਚਾਰਜ ਨੂੰ ਕੀਤਾ ਗਿਆ ਤਾਂ ਜ਼ਿਆਦਾ ਕੁਝ ਬੋਲਣ ਤੋਂ ਬਚਦੇ ਹੋਏ ਹੀ ਨਜ਼ਰ ਆਏ।
ਗੱਲ ਇਹ ਹੈ ਕਿ ਜੋ ਡਿਸਪਲਿਨ ਭੰਗ ਕਰੇਗਾ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਉਹਦੇ ਤੇ ਕਾਰਵਾਈ ਬਣਦੀ ਹੈ ਔਰ Congress ਪਾਰਟੀ ਜ਼ਰੂਰ ਕਾਰਵਾਈ, ਅਗਰ ਕੋਈ ਡਿਸਪਲਿਨ ਭੰਗ ਕਰੇਗਾ, ਉਹ ਉਹਦੇ ਤੇ ਹੋਏਗੀ।
Navjot Singh Sidhu के खिलाफ जो कंप्लेंट्स आ रही है लगातार कि डिसिप्लिन भंग करते नजर आ रहे हैं, वो पैरेलल रैलियां करते नजर आ रहे हैं।
ਕੰਪਲੇਂਟ ਤੁਹਾਡੇ ਕੋਲ ਆ ਰਹੀ ਹੋਣੀ, ਮੇਰੇ ਕੋਲ ਵੀ ਆਣ ਦਿਓ ਯਾਰ, ਮੇਰੇ ਕੋਲ ਵੀ ਆਣ ਦਿਓ ਯਾਰ, ਗੱਲ ਕਰਾਂਗੇ।
ਸੋ ਇੱਕ ਪਾਸੇ ਸਿੱਧੂ ਦੇ ਤੇਵਰ ਬਰਕਰਾਰ ਨੇ ਤਾਂ ਦੂਜੇ ਪਾਸੇ Punjab Congress ਪ੍ਰਧਾਨ ਅਨੁਸ਼ਾਸਨ ਦਾ ਪਾਠ ਪੜ੍ਹਾ ਰਹੇ ਨੇ। ਤਾਂ ਉੱਥੇ ਲੋਕ ਸਭਾ ਚੋਣਾਂ ਵੀ ਸਿਰ ਤੇ ਨੇ, ਤਾਂ ਇਸ ਦੇ ਵਿਚਾਲੇ ਸਵਾਲ ਹੈ ਕਿ ਅਨੁਸ਼ਾਸਨ ਦਾ ਪਾਠ ਬਿਆਨਾਂ ਤੱਕ ਹੀ ਸੀਮਤ ਰਹਿੰਦਾ ਹੈ ਜਾਂ ਇਸ ਪਾਠ ਨੂੰ ਵੱਡੇ ਐਕਸ਼ਨ ਦੇ ਜ਼ਰੀਏ ਸਮਝਾਇਆ ਜਾਂਦਾ ਹੈ। ਚੰਡੀਗੜ੍ਹ ਤੋਂ ਅਮਨ ਭਾਰਦਵਾਜ ਤੇ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, News18 Punjab.
ਤੇ Congress ਅੰਦਰ ਸਿੱਧੂ ਨੂੰ ਲੈ ਕੇ ਕੀ ਸਥਿਤੀ ਹੈ, ਇਹ ਪਾਰਟੀ ਦੇ ਸੀਨੀਅਰ ਲੀਡਰ ਤੇ ਸਾਬਕਾ ਡਿਪਟੀ ਸੀਐਮ Sukhjinder Singh Randhawa ਦੇ ਬਿਆਨਾਂ ਤੋਂ ਵੀ ਝਲਕ ਰਿਹਾ ਸੀ। ਰੰਧਾਵਾ ਨੇ ਕਿਹਾ ਕਿ ਸਿੱਧੂ ਨਾਲ ਉਹਨਾਂ ਦੀ ਬਹੁਤੀ ਨਹੀਂ ਬਣਦੀ, ਸਿੱਧੂ ਬਾਰੇ ਸਵਾਲ ਨਾ ਪੁੱਛਿਆ ਜਾਵੇ ਤਾਂ ਚੰਗਾ ਹੈ।
ਰੈਲੀਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
लेकिन आज सर प्रभारी आ रहे हैं और वो
हुशियारपुर में रैली कर रहे हैं।
ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀ ਔਰ ਜਿਹੜੀ ਕਿ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ। ਇਹਦੇ 'ਚ ਜੇ ਇਨਡਿਸ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
ਤੇ ਖਬਰ ਜ਼ੀਰਾ ਐਨਕਾਊਂਟਰ ਦੀ। ਜ਼ੀਰਾ ਦੇ ਵਿੱਚ ਅੱਜ ਐਸਟੀਐਫ ਦੇ ਨਾਲ ਬਦਮਾਸ਼ਾਂ ਦੀ ਮੁੱਠਭੇੜ ਹੋਈ, ਨਸ਼ਾ ਤਸਕਰਾਂ ਦੀ ਮੁੱਠਭੇੜ ਹੋਈ, ਜਿਸ ਦੇ ਵਿੱਚ ਦੋ ਨਸ਼ਾ ਤਸਕਰ ਪੁਲਿਸ ਵੱਲੋਂ, ਐਸਟੀਐਫ ਵੱਲੋਂ ਢੇਰ ਕਰ ਦਿੱਤੇ ਗਏ। ਇੱਕ ਨੂੰ ਗੰਭੀਰ ਹਾਲਤ ਦੇ ਵਿੱਚ ਫਰੀਦਕੋਟ ਰੈਫਰ ਕੀਤਾ ਗਿਆ। ਸੰਦੀਪ ਤੇ ਗੋਰਾ ਨਾਮ ਦੇ ਨਸ਼ਾ ਤਸਕਰ ਦੀ ਇਸ ਐਨਕਾਊਂਟਰ ਦੇ ਵਿੱਚ ਮੌਤ ਹੋਈ ਹੈ ਔਰ ਅਨਮੋਲ ਨਾਮ ਦਾ ਮੁਲਜ਼ਮ ਜਿਹੜਾ ਹੈ ਉਹ ਜ਼ਖਮੀ ਹੈ ਔਰ ਜ਼ੇਰੇ ਇਲਾਜ ਹੈ। ਇਸ ਐਨਕਾਊਂਟਰ ਦੌਰਾਨ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ। ਮੌਕੇ ਤੋਂ ਹਥਿਆਰ ਤੇ ਡਰੱਗਜ਼ ਪੁਲਿਸ ਵੱਲੋਂ, ਐਸਟੀਐਫ ਵੱਲੋਂ ਬਰਾਮਦ ਕੀਤੇ ਗਏ ਨੇ। ਸੋ ਸਪੈਸ਼ਲ ਟਾਸਕ ਫੋਰਸ ਦਾ ਇਹ ਆਪਰੇਸ਼ਨ ਸੀ। ਮੋਗਾ ਦੇ ਹੀ ਰਹਿਣ ਵਾਲੇ ਨੇ ਸੰਦੀਪ ਸਿੰਘ ਤੇ ਗੋਰਾ, ਜਿਸ ਦੀ ਮੌਤ ਹੋਈ ਹੈ, ਔਰ ਅਨਮੋਲ ਨਾਮ ਦੇ ਵਿਅਕਤੀ ਨੂੰ ਵੀ ਗੋਲੀ ਲੱਗੀ ਹੈ।
ਤਿੰਨ ਪੇਸ਼ੈਂਟਸ ਆਏ ਸੀ ਸਾਡੇ ਕੋਲ, ਜਿਹੜੇ ਕਿ ਪੁਲਿਸ ਨਾਲ ਅਮ, ਹੋਈ ਹੈ ਉਹਨਾਂ ਦੀ ਫਾਈਟਿੰਗ ਸ਼ਾਇਦ, ਤੇ ਉਹਨਾਂ ਤਿੰਨਾਂ ਚੋਂ ਇੱਕ ਜਣਾ ਤੇ ਬ੍ਰੌਡ ਡੈਡ ਹੀ ਸੀ, ਜਿਹਦਾ ਨਾਮ ਗੋਰਾ ਸਿੰਘ ਹੈ, ਰੈਜ਼ੀਡੈਂਟ ਆਫ ਮੰਦਿਰ।
ਹਾਂਜੀ।
ਤੇ ਬਾਕੀ ਦੋ ਸੀ, ਉਹਨਾਂ ਚੋਂ ਇੱਕ ਕਾਫੀ ਸਿਕ ਸੀ, ਉਹ ਐਕਸਪਾਇਰ ਹੋ ਗਿਆ। ਤੀਸਰੇ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ।
ਉਹਦੀ ਹਾਲਤ ਕੀ ਕਿਸ ਤਰ੍ਹਾਂ, ਜਿਹੜਾ ਫਰੀਦਕੋਟ ਰੈਫਰ ਕੀਤਾ ਜੀ?
ਸੀਰੀਅਸ ਹੀ ਹੈ।
ਤੇ ਇੱਕ ਕੋਈ ਮੁਲਾਜ਼ਮ ਦੇ ਵੀ ਵੱਜੀ ਆ ਕੋਈ?
ਹਾਂਜੀ, ਉਹਨਾਂ ਦੇ ਵੀ ਥੋੜੀ ਜਿਹੀ ਹੈਗੀ ਹੈ ਇੰਜਰੀ, ਗਨ ਸ਼ਾਟ ਹੀ ਹੈ, ਉਹ ਅਜੇ ਆਬਜ਼ਰਵੇਸ਼ਨ।
ਦੇ ਵਿੱਚ ਅੱਜ ਇਹ ਐਨਕਾਊਂਟਰ ਹੋਇਆ ਹੈ, ਜਿੱਥੇ ਦੋ ਬਦਮਾਸ਼ ਢੇਰ ਕਰ ਦਿੱਤੇ ਗਏ, ਦੋ ਨਸ਼ਾ ਤਸਕਰ ਔਰ ਤੀਸਰਾ ਜ਼ਖਮੀ ਹੋਇਆ, ਜਿਸ ਨੂੰ ਇਲਾਜ ਦੇ ਲਈ ਫਰੀਦਕੋਟ ਰੈਫਰ ਕੀਤਾ ਗਿਆ। ਐਸਟੀਐਫ ਪਿੱਛਾ ਕਰ ਰਹੀ ਸੀ ਔਰ ਇਹਨਾਂ ਬਦਮਾਸ਼ਾਂ ਵੱਲੋਂ, ਇਹਨਾਂ ਨਸ਼ਾ ਤਸਕਰਾਂ ਵੱਲੋਂ ਪੁਲਿਸ ਤੇ ਫਾਇਰ ਖੋਲ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਔਰ ਇਸ ਜਵਾਬੀ ਕਾਰਵਾਈ ਦੇ ਵਿੱਚ ਸੰਦੀਪ ਸਿੰਘ ਤੇ ਗੋਰਾ ਦੀ ਮੌਤ ਹੋ ਗਈ। ਅਨਮੋਲ ਨਾਮ ਦਾ ਜਿਹੜਾ ਬਦਮਾਸ਼ ਸੀ ਉਹ ਜ਼ਖਮੀ ਹੋ ਗਿਆ, ਗੋਲੀ ਲੱਗੀ ਹੈ, ਉਹ ਵੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਸੋ ਐਸਟੀਐਫ ਇਹਨਾਂ ਦਾ ਪਿੱਛਾ ਕਰ ਰਹੀ ਸੀ ਔਰ ਐਸਟੀਐਫ ਦੇ ਕੋਲ ਇਹਨਾਂ ਬਾਰੇ ਇਨਫੋਰਮੇਸ਼ਨ ਸੀ, ਜਿਸ ਵੇਲੇ ਐਸਟੀਐਫ ਨੇ ਮੋਗਾ ਤਲਵੰਡੀ ਰੋਡ ਤੇ ਇਹਨਾਂ ਨੂੰ ਘੇਰਾ ਪਾਇਆ। ਸਵਿਫਟ ਗੱਡੀ ਜਿਹੜੀ ਸੀ, ਵਾਈਟ ਕਲਰ ਦੀ ਸਵਿਫਟ ਕਾਰ ਦੇ ਵਿੱਚ ਇਹ ਸਵਾਰ ਸੀ ਔਰ ਪੁਲਿਸ ਵੱਲੋਂ ਸਵਿਫਟ ਕਾਰ ਦਾ ਐਸਟੀਐਫ ਵੱਲੋਂ ਪਿੱਛਾ ਕੀਤਾ ਜਾ ਰਿਹਾ ਸੀ ਔਰ ਮੋਗਾ ਤਲਵੰਡੀ ਰੋਡ ਤੇ ਜਾ ਕੇ ਐਸਟੀਐਫ ਨੇ ਇਹਨਾਂ ਨੂੰ ਘੇਰ ਲਿਆ, ਜਿਸ ਤੋਂ ਬਾਅਦ ਇਹਨਾਂ ਨੇ ਆਸ-ਪਾਸ ਪੁਲਿਸ ਦਾ ਘੇਰਾ ਦੇਖ ਕੇ ਪੁਲਿਸ ਤੇ ਫਾਇਰ ਖੋਲ ਦਿੱਤਾ। ਤੇ ਗੱਲ ਕਰਦੇ ਹਾਂ ਟਰੱਕ ਯੂਨੀਅਨ ਦੀ। ਅੱਜ ਟਰੱਕ ਯੂਨੀਅਨ ਦੀ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਹੋਈ ਸੀ, ਕੈਬਨਿਟ ਸਬ ਕਮੇਟੀ ਦੇ ਨਾਲ ਹੋਈ ਸੀ, ਪਰ ਇਸ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਨਹੀਂ ਬਣ ਸਕੀ, ਜਿਸ ਤੋਂ ਬਾਅਦ ਯੂਨੀਅਨ ਨੇ ਆਪਣਾ ਸੰਘਰਸ਼ ਉਸੇ ਤਰੀਕੇ ਨਾਲ ਜਾਰੀ ਰੱਖਣ ਦੀ ਚੇਤਾਵਨੀ ਦਿੱਤੀ ਹੈ ਔਰ ਉਹਨਾਂ ਕਿਹਾ ਹੈ ਕਿ ਪੰਜਾਬ ਦੇ ਵਿੱਚ ਧਰਨੇ ਇਸੇ ਤਰੀਕੇ ਨਾਲ ਜਾਰੀ ਰਹਿਣਗੇ।
ਕਿ ਜਿਹੜਾ ਇੱਕ ਤਾਂ ਅਠਾਰਾਂ ਤਰੀਕ ਦੇ ਧਰਨੇ ਦੀ ਗੱਲ ਹੋਈ ਹੈ, ਉਹ ਅਠਾਰਾਂ ਤਰੀਕ ਵਾਲਾ ਧਰਨਾ ਤੁਹਾਡਾ ਸਾਰਿਆਂ ਦਾ ਇਕੱਠਾ ਹੈ, ਉਹ ਉਸੇ ਤਰ੍ਹਾਂ ਤੁਹਾਡੀ ਕਾਲ ਬਰਕਰਾਰ ਹੈ,
ਜੀ, ਜੋ ਅਠਾਰਾਂ ਤਰੀਕ ਦਾ ਧਰਨਾ ਹੈ ਉਹ ਸਾਡੀ ਜਥੇਬੰਦੀ ਵੱਲੋਂ ਨਹੀਂ ਦਿੱਤਾ ਗਿਆ ਹੈਗਾ, ਉਹ ਕੋਈ ਪੰਜਾਬ ਦੀ ਹੋਰ ਜਥੇਬੰਦੀ ਉਹਨਾਂ ਵੱਲੋਂ ਦਿੱਤਾ ਗਿਆ ਹੈ। ਜੋ ਸਾਡਾ ਪ੍ਰੋਟੈਸਟ ਹੈ ਉਹ ਅਸੀਂ ਨਹੀਂ, ਫਿਲਹਾਲ ਸਾਡੇ ਨਾਲ ਉਹਨਾਂ ਦੀ ਕੋਈ ਮੀਟਿੰਗ ਨਹੀਂ ਹੋਈ ਔਰ ਨਾ ਹੀ ਸਾਨੂੰ ਕੋਈ ਉਹਨਾਂ ਦੀ ਕਾਲ ਆਈ ਹੈ।
ਤੁਸੀਂ ਉਹਦੇ ਵਿੱਚ ਸ਼ਰੀਕ ਨਹੀਂ ਹੋਵੋਗੇ?
ਅਸੀਂ ਜੋ ਸਾਡੇ ਵੱਲੋਂ ਹੈ, ਸਾਡੇ ਨਾਲ ਪੰਜਾਬ ਦੀਆਂ ਚਾਹੇ ਟੈਕਸੀ ਯੂਨੀਅਨ ਹੈ, ਚਾਹੇ ਟੈਂਕਰ ਯੂਨੀਅਨ ਹੈ, ਛੋਟਾ ਹਾਥੀ ਯੂਨੀਅਨ ਹੈ, ਪਿਕਅਪ ਯੂਨੀਅਨ ਹੈ ਤੇ ਸਕੂਲ ਵੈਨ ਵਾਲੇ ਜੋ ਸਾਡੇ ਭਰਾ ਨੇ, ਡਰਾਈਵਰ ਬੱਸਾਂ ਵਾਲੇ ਨੇ, ਸਾਡੇ ਨਾਲ ਸਾਰੇ ਮਤਲਬ ਉਹ ਬੰਦੇ ਸਾਡੇ ਨਾਲ ਸਹਿਮਤ ਨੇ, ਸਾਡੇ ਨਾਲ ਸ਼ਮੂਲੀਅਤ ਕੀਤੀ ਹੈ ਉਹਨਾਂ ਨੇ। ਜੋ ਅਸੀਂ ਚੰਨੋ ਟੋਲ ਪਲਾਜ਼ੇ ਤੇ ਪਿਛਲੇ ਦਿਨੀ ਧਰਨਾ ਲਾਇਆ ਸੀਗਾ, ਸਾਰੇ ਜਥੇਬੰਦੀਆਂ ਸਾਡੇ ਨਾਲ ਸ਼ਾਮਲ ਹੋਈਆਂ ਨੇ, ਪਰ ਸਾਨੂੰ ਹਾਲੇ ਅਠਾਰਾਂ ਤਰੀਕ ਵਾਲਾ ਕੋਈ ਸੱਦਾ ਨਹੀਂ ਮਿਲਿਆ ਹੈਗਾ।
ਕਿ ਜਿਹੜਾ ਇੱਕ ਤਾਂ ਅਠਾਰਾਂ ਤਰੀਕ ਦੇ ਧਰਨੇ ਦੀ ਗੱਲ ਹੋਈ ਹੈ, ਉਹ ਅਠਾਰਾਂ ਤਰੀਕ ਵਾਲਾ ਧਰਨਾ।
ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਐਨਆਰਆਈਜ਼ ਦੇ ਨਾਲ ਅੱਜ ਮੀਟਿੰਗ ਹੋਈ ਹੈ ਔਰ ਮੀਟਿੰਗ ਤੋਂ ਬਾਅਦ ਕੁਲਦੀਪ ਧਾਲੀਵਾਲ ਨੇ ਦੱਸਿਆ ਕਿ ਐਨਆਰਆਈਜ਼ ਨਾਲ ਸੰਬੰਧਿਤ ਛੇ ਸੌ ਪੰਜ ਕੇਸਾਂ ਦੇ ਵਿੱਚੋਂ ਪੰਜ ਸੌ ਪਚਾਨਵੇਂ ਹੱਲ ਕਰ ਦਿੱਤੇ ਗਏ ਨੇ ਤੇ ਬਾਕੀ ਦੇ ਕੇਸ ਕੋਰਟ ਦੇ ਵਿੱਚ ਪੈਂਡਿੰਗ ਨੇ। ਫਰਵਰੀ ਮਹੀਨੇ ਦੇ ਵਿੱਚ ਉਹਨਾਂ ਕਿਹਾ ਕਿ ਅਸੀਂ ਚਾਰ ਐਨਆਰਆਈ ਮੀਟਿੰਗਸ ਰੱਖੀਆਂ ਨੇ ਔਰ ਉੱਥੇ ਵੀ ਐਨਆਰਆਈਜ਼ ਦੇ ਮਸਲੇ ਗੰਭੀਰਤਾ ਨਾਲ ਵਿਚਾਰੇ ਜਾਣਗੇ ਤੇ ਉਹਨਾਂ ਨੂੰ ਹੱਲ ਕੀਤਾ ਜਾਏਗਾ।
ਪੰਜ ਜਿਹੜੀਆਂ ਐਨ ਆਰ ਆਈਜ਼ ਮਿਲਣੀ ਕੀਤੀਆਂ ਸੀਗੀਆਂ ਉਸ ਸਮੇਂ, ਤੇ ਸਾਡੇ ਕੋਲ ਟੋਟਲ ਛੇ ਸੌ ਪੰਜ ਕੇਸ ਜਿਹੜੇ ਆਏ ਸੀਗੇ, ਜਿਹੜੇ ਮੌਕਿਆਂ ਤੇ ਆ ਕੇ ਲੋਕਾਂ ਨੇ ਦਿੱਤੇ, ਲੋਕਾਂ ਨੇ ਮਤਲਬ ਜਿਹੜੇ ਐਨ ਆਰ ਆਈ ਭਰਾਵਾਂ ਨੇ ਦਿੱਤੇ। ਤੇ ਅਸੀਂ ਪੰਜ ਸੌ ਪਚਾਨਵੇਂ ਸ਼ਿਕਾਇਤਾਂ ਜਿਹੜੀਆਂ ਉਹਦਾ ਨਿਪਟਾਰਾ ਕੀਤਾ ਇੱਕ ਸਾਲ ਦੇ ਵਿੱਚ। ਸਾਡੇ ਕੋਲ ਅੱਠ ਦਸ ਕੰਪਲੇਂਟਾਂ ਇਦਾਂ ਦੀਆਂ ਰਹਿ ਗਈਆਂ ਜਿਹੜੀਆਂ ਕੇਸ ਕੋਰਟਾਂ ਦੇ ਵਿੱਚ ਕੇਸ ਆ, ਕੁਝ ਹਾਈ ਕੋਰਟ 'ਚ ਆ, ਕੁਝ ਲੋਕਲ ਕੋਰਟ ਵੀ ਇਦਾਂ ਦੀਆਂ ਜਿਹਦੇ 'ਚ ਅਸੀਂ ਬਹੁਤਾ ਨਹੀਂ ਕਰ ਪਾਏ।
ਅਸੀਂ ਉਸ ਤਜਰਬੇ ਨੂੰ ਮੁੱਖ ਰੱਖਦੇ ਹਾਂ, ਕਿਉਂਕਿ ਸਾਡੇ ਜਿਹੜੇ ਐਨ ਆਰ ਆਈ ਭਰਾ ਹੈ, ਉਹਨਾਂ ਦਾ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਸੀਗਾ ਕਿ ਜਦੋਂ ਕੋਈ ਲੀਡਰ ਬਾਹਰ ਆਉਂਦੇ ਆ, ਅਸੀਂ ਤਾਂ ਬਹੁਤ ਇੱਜ਼ਤ ਮਾਨ ਕਰਦੇ ਹਾਂ, ਰਿਸਪੈਕਟ ਕਰਦੇ ਹਾਂ, ਪਰ ਜਦੋਂ ਅਸੀਂ ਆਪਣੇ ਕੇਸਾਂ ਲਈ ਜਾਂਦੇ ਹਾਂ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ। ਸੋ ਅਸੀਂ ਐਤਕਾਂ ਮਤਲਬ ਜਿਹੜੀ ਚਾਰ ਐਨ ਆਰ ਆਈ ਮਿਲਣੀ ਕਰਾਂਗੇ ਪੂਰੇ ਪੰਜਾਬ ਦੇ ਵਿੱਚ। ਪਹਿਲੀ ਮਿਲਣੀ ਜਿਹੜੀ ਅਸੀਂ ਤਿੰਨ ਫਰਵਰੀ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੀ ਰਣਜੀਤ ਸਾਗਰ ਤੇ ਪਠਾਨਕੋਟ ਉੱਥੇ ਅਸੀਂ ਕਰਾਂਗੇ।
ਤੇ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੇ ਮਿਸ਼ਨ ਰੋਜ਼ਗਾਰ ਦੀ। ਮੁੱਖ ਮੰਤਰੀ ਮਾਨ ਵੱਲੋਂ ਅੱਜ ਫਿਰ ਨਿਯੁਕਤੀ ਪੱਤਰ ਵੰਡੇ ਗਏ। ਪੰਜ ਸੌ ਵੀਹ ਉਮੀਦਵਾਰਾਂ ਨੂੰ ਸੀਐਮ ਨੇ ਨਿਯੁਕਤੀ ਪੱਤਰ ਦਿੱਤੇ ਔਰ ਇਹ ਸਾਰੀਆਂ ਨਿਯੁਕਤੀਆਂ ਸਹਿਕਾਰਤਾ ਵਿਭਾਗ ਦੇ ਵਿੱਚ ਹੋਈਆਂ ਨੇ। ਇੱਕ ਸਮਾਗਮ ਚੰਡੀਗੜ੍ਹ ਦੇ ਵਿੱਚ ਰੱਖਿਆ ਗਿਆ ਸੀ, ਜਿੱਥੇ ਮੁੱਖ ਮੰਤਰੀ ਵੱਲੋਂ ਇਹਨਾਂ ਨਵ ਨਿਯੁਕਤ ਉਮੀਦਵਾਰਾਂ ਨੂੰ ਆਪਣੇ ਹੱਥ ਨਾਲ ਨਿਯੁਕਤੀ ਪੱਤਰ ਸੌਂਪੇ ਗਏ।
ਪਟਿਆਲਾ ਤੋਂ ਸ਼ਿਵਨਾਥ, ਬਰੇਟਾ ਮਾਨਸਾ ਤੋਂ ਤਰੁਣ ਸਾਗਰ, ਭਵਾਨੀਗੜ੍ਹ ਸੰਗਰੂਰ ਤੋਂ ਗੁਰਪ੍ਰੀਤ ਸਿੰਘ, ਪਾਤੜਾਂ ਪਟਿਆਲੇ ਤੋਂ ਗੁਲਾਬ ਸਿੰਘ, ਸਿਧਾਂਤ ਵਾਲੀਆ, ਮੂਨਕ ਸੰਗਰੂਰ ਤੋਂ ਸ਼ੁਭਮ ਕੁਮਾਰ, ਲੁਧਿਆਣਾ ਤੋਂ ਰੀਤੀ ਠਾਕੁਰ, ਮੋਹਾਲੀ ਸ਼ਿਵਨਾਥ, ਪਟਿਆਲਾ ਤੋਂ ਸ਼ਿਵਨਾਥ।
ਕਿੱਥੇ ਲਾ ਲਈ ਸੀ ਦਿਖਾ ਤਾਂ ਦੇ। ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ। ਕੱਲ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ। ਮੈਂ ਕਿਹਾ ਹੁਣ ਦੱਸਦਾ ਭਲਾ ਕੀ ਹੋਇਆ? ਨਿੱਜੀ ਸੋਚ ਸੀ ਕਹਿੰਦੇ। ਲੈ ਹਾਏ ਓਏ ਰੱਬਾ, ਨਿੱਜੀ ਸੋਚਾਂ ਵਾਲੇ ਬਹੁਤ ਪਏ ਇੱਕ ਤਾਂ ਇੱਥੇ। ਉਹ ਬਣੇ ਨੇ ਆਪਣੇ ਰੋੜੇ, ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ। ਕੋਈ ਫੰਕਸ਼ਨ ਕਰ ਲਈਏ, ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ, ਉਹਨੇ ਜਦ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ ਇੱਕ ਨਵੰਬਰ ਨੂੰ, ਕੋਈ ਨਹੀਂ ਆਇਆ। ਆਇਆ ਕੋਈ ਉੱਥੇ? ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ। ਔਰ ਤੋਂ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ। ਪਹਿਲਾਂ ਤੋਂ ਪਤਾ, ਜਦੋਂ ਕੈਸਟਾਂ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਫਿਰ ਮੈਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ। ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ। ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ ਪੰਜ ਲੱਖ ਜਮ੍ਹਾਂ ਕਰਾ ਦਿਓ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ।
ਇਸ ਵਕਤ ਆਪਣੇ ਵੀਹ ਹਜ਼ਾਰ ਸਰਕਾਰੀ ਸਕੂਲ ਹੈ, ਇਸ ਵਕਤ ਸਤਾਰਾਂ ਅਠਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗਿਆ ਜੀ। ਹੁਣ ਦੇਖੋ ਤੁਸੀਂ, ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲ ਗਿਣਤੀ ਆ ਗਈ, ਸਰਕਾਰੀ 'ਚ ਲਾਉਣ ਲਾਉਣ ਲੱਗ ਗਏ ਹੁਣ।